ਹੋਰ ਮਿੱਤਰੋ, ਕੀ ਹਾਲ ਚਾਲ ਤੁਹਾਡਾ? ਤੇ ਯਾਰ ਅੱਜ ਨਾ ਮੈਂ ਕਾਫੀ ਟਾਈਮ ਬਾਅਦ ਨਾ ਇੱਥੇ ਚਿੜੀਆ ਘਰ ਆਇਆ ਆਪਣੇ ਲੁਧਿਆਣੇ ਦੇ, ਤੇ ਬਹੁਤ ਜ਼ਿਆਦਾ ਵਧੀਆ ਫੀਲ ਹੋ ਰਿਹਾ ਕਿਉਂਕਿ ਯਾਰ ਇੰਨਾ ਸ਼ਾਂਤ ਵਾਲੀ ਜਗ੍ਹਾ ਹੈ ਨਾ ਇਹ, ਇੰਨੀ ਸੋਹਣੀ ਸੋਹਣੀ ਵਾਈਬਸ ਆਉਂਦੀ ਆ, ਪੰਛੀਆਂ ਦੀ ਆਵਾਜ਼ਾਂ ਆਉਂਦੀ, ਇੰਨੀ ਸ਼ਾਂਤ ਵਾਲੀ। ਮੈਂ ਸੋਚਿਆ ਤੁਹਾਨੂੰ ਵੀ ਦੱਸ ਦਵਾਂ ਇੱਕ ਵਾਰੀ। ਆਹ ਚੈੱਕ ਕਰੋ, ਇੰਨੀ ਸ਼ਾਂਤੀ ਹੈ। ਜੇ ਤੁਸੀਂ ਆਪਣੀ ਅੱਖ ਬੰਦ ਕਰਕੇ ਇੱਥੇ ਬੈਠੋਗੇ ਨਾ, ਥੋੜ੍ਹੀ ਦੇਰ ਲਈ ਬਹਿ ਜਾਓ ਭਾਵੇਂ, ਤੁਹਾਡਾ ਦਿਮਾਗ, ਤੁਸੀਂ ਪੂਰੇ ਸ਼ਾਂਤ ਹੋ ਜਾਓਗੇ, ਇੰਨਾ ਵਧੀਆ ਵਾਈਬਸ ਆਉਂਦੀ ਆ। ਆਹ ਚੈੱਕ ਕਰੋ ਕਿੰਨਾ ਵਧੀਆ ਆ। ਤੁਸੀਂ ਇੱਦਾਂ ਨਹੀਂ ਹੈ ਜਿੱਥੇ ਵੀ ਕਿੱਥੇ ਵੀ ਤੁਸੀਂ ਬਹਿ ਜਾਓ, ਤੁਹਾਨੂੰ ਉੱਥੇ ਹੀ ਵਧੀਆ ਫੀਲ ਹੋਣ ਵਾਲਾ ਆ। ਇੱਥੇ ਇੱਦਾਂ ਨਹੀਂ ਹੈਗੀ ਵੀ ਰੌਲੇ ਪੈ ਰਹੇ ਆ ਜਾਂ ਕੁਛ ਹੋ ਰਿਹਾ ਆ ਜਾਂ ਇੰਨੀ ਸਾਰੀ ਆਵਾਜ਼ਾਂ ਆ ਰਹੀ ਹੈ। ਨਹੀਂ ਨਹੀਂ, ਥੋੜ੍ਹੀ ਬਹੁਤੀ ਰੋਡ ਦੀ ਆਵਾਜ਼ ਆਉਂਦੀ ਹੈ ਕਿਉਂਕਿ ਇਹ ਮੇਨ ਹਾਈਵੇ ਤੇ ਲੱਗਦਾ ਨਾ, ਤਾਂ ਕਰਕੇ। ਬਟ ਉੱਦਾਂ ਮੈਂ ਕਹਿ ਰਿਹਾ, ਜੇ ਤੁਸੀਂ ਇੱਥੇ ਆ ਕੇ ਅੱਖਾਂ ਬੰਦ ਕਰਕੇ ਬਹਿ ਗਏ ਨਾ, ਤੁਹਾਨੂੰ ਇੰਨੀ ਸ਼ਾਂਤ ਲੱਗਣਾ, ਇੰਨਾ ਵਧੀਆ ਵਾਈਬਸ ਆਣੀ ਨਾ, ਬਹੁਤ ਜ਼ਿਆਦਾ ਵਧੀਆ ਵਾਈਬ ਆਣੀ ਆ। ਤੇ ਮੈਂ ਕਾਫੀ ਟਾਈਮ ਬਾਅਦ ਆਇਆ ਇੱਥੇ, ਸੀਰੀਅਸਲੀ ਕਹਿ ਰਿਹਾ, ਬਹੁਤ ਹੀ ਜ਼ਿਆਦਾ ਵਧੀਆ ਵਾਈਬ ਆ ਰਹੀ ਆ। ਤੇ ਸੋਚਿਆ ਤੁਹਾਨੂੰ ਵੀ ਵੀਡੀਓ ਬਣਾ ਕੇ ਦੱਸ ਦੇਵਾਂ ਇੱਕ। ਤੇ ਬਾਕੀ ਵਲੌਗ ਜ਼ਰੂਰ ਅਪਲੋਡ ਕਰੂੰਗਾ, ਵਲੌਗ ਦੇਖਿਓ ਐਂਡ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। Thank you.